ਇਸ ਵੇਲੇ ਦੀ ਸਭ ਤੋਂ ਅਹਿਮ ਤੇ ਵੱਡੀ ਖੁਸ਼ੀ ਦੀ ਖਬਰ ਦੇਸ਼ ਦੇ ਅੰਨਦਾਤਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਚਿਰਾਂ ਤੋਂ ਸੀ ਕਿਸਾਨਾਂ ਦੀ ਮੰਗ ਜੋ ਅੱਜ ਪੂਰੀ ਕਰ ਦਿੱਤੀ। ਮੁੱਖ ਮੰਤਰੀ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਅੱਜ ਕਿਸਾਨਾਂ ਨੂੰ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਦਿੱਤੀ ਹੈ। ਤਾਂ ਗੰਨੇ ਦੀ ਰਾਸ਼ੀ ਦੇ ਵਿੱਚ ਵਾਧਾ ਕਰ ਦਿੱਤਾ, ਜੋ ਕਿਸਾਨ ਲਗਾਤਾਰ ਮੰਗ ਕਰ ਰਹੇ ਸੀ। ਪੰਜਾਬ ਦੇ ਕਿਸਾਨ ਵੀ ਮੰਗ ਕਰ ਰਹੇ ਸੀ, ਇਸ ਤੋਂ ਇਲਾਵਾ ਹੋਰ ਸੂਬਿਆਂ ਦੇ ਕਿਸਾਨ ਵੀ ਇਹ ਮੰਗ ਕਰ ਰਹੇ ਸੀ। ਤਾਂ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਕਿਸਾਨਾਂ ਦੇ ਵੱਲੋਂ ਧਰਨੇ ਵੀ ਲਗਾਏ ਗਏ ਸੀ ਗੰਨੇ ਦੇ ਰੇਟ ਨੂੰ ਲੈ ਕੇ ਕਿ ਰੇਟ ਦੇ ਵਿੱਚ ਵਾਧਾ ਕੀਤਾ ਜਾਵੇ। ਤਾਂ ਹੁਣ ਇਹ ਵੱਡਾ ਫੈਸਲਾ ਜਿਹੜਾ ਆ ਯੂਪੀ ਸਰਕਾਰ ਦੇ ਵੱਲੋਂ ਲਿਆ ਗਿਆ। ਲੱਖਾਂ ਕਿਸਾਨਾਂ ਦੇ ਲਈ ਇਹ ਵੱਡੀ ਖੁਸ਼ੀ ਦੀ ਖਬਰ ਸੁਣਾਈ ਗਿਆ। ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਗੰਨੇ ਦੇ ਰਾਜ ਸਲਾਹ ਜਿਹੜੇ ਸਰਕਾਰ ਦੇ ਰਾਜ ਸਲਾਹਕਾਰ ਨੇ, ਉਹਨਾਂ ਦੇ ਵੱਲੋਂ ਇਹ ਵਾਧਾ ਕੀਤਾ ਗਿਆ। ਤਾਂ 30 ਰੁਪਏ ਪ੍ਰਤੀ ਕੁਆਂਟਲ ਵਾਧਾ ਕਰਕੇ ਇਹ ਵੱਡੀ ਰਾਹਤ ਵੀ ਦਿੱਤੀ, ਵੱਡੀ ਖੁਸ਼ੀ ਦੀ ਖਬਰ ਵੀ ਸੁਣਾਈ ਆ। 2025-26 ਦੇ ਪ੍ਰਾਈਸ ਸੀਜ਼ਨ ਤੋਂ ਲਾਗੂ ਜਿਹੜਾ ਹੋਵੇਗਾ, 2025 ਤੇ 26 ਦਾ ਜੋ ਸੀਜ਼ਨ ਹੋਵੇਗਾ, ਉਸ ਤੋਂ 30 ਰੁਪਏ ਵਾਧਾ ਜਿਹੜਾ ਪ੍ਰਤੀ ਕੁਆਂਟਲ ਕਿਸਾਨਾਂ ਨੂੰ ਗੰਨੇ ਦੇ ਭਾਅ ਦੇ ਵਿੱਚ ਮਿਲੇਗਾ। ਇਸ ਵਾਧੇ ਦੇ ਨਾਲ ਅਗੇਤੀ ਕਿਸਮ ਦੇ ਗੰਨੇ ਦਾ ਮੁੱਲ 370 ਤੋਂ ਵਧਾ ਕੇ 400 ਰੁਪਏ ਕਰ ਦਿੱਤਾ। ਪਹਿਲਾਂ 370 ਰੁਪਏ ਪ੍ਰਤੀ ਕੁਆਂਟਲ ਸੀ ਗੰਨੇ ਦਾ ਭਾਅ ਤੇ ਹੁਣ 400 ਰੁਪਏ ਪ੍ਰਤੀ ਕੁਆਂਟਲ ਕਰ ਦਿੱਤਾ। ਤਾਂ ਜੇਕਰ ਗੱਲ ਕੀਤੀ ਜਾਵੇ, ਆਮ ਕਿਸਮ ਦੇ ਗੰਨੇ ਦਾ ਮੁੱਲ 360 ਤੋਂ ਵਧਾ ਕੇ 390 ਰੁਪਏ ਪ੍ਰਤੀ ਕੁਆਂਟਲ ਕਰ ਦਿੱਤਾ। ਤਾਂ ਇਹ ਵੱਡੀ ਰਾਹਤ ਦੀ ਖੁਸ਼ੀ ਆ। ਦੇਸ਼ ਦਾ ਅੰਨਦਾਤਾ ਲਗਾਤਾਰ ਇਹ ਮੰਗ ਕਰਦਾ ਆ ਰਿਹਾ। ਇੱਕ ਪਾਸੇ ਉਹ ਕਹਿੰਦੇ ਨੇ ਕਿ ਸਾਨੂੰ ਗੰਨੇ ਦਾ ਜੋ ਰੇਟ ਆ ਉਸ ਦੇ ਵਿੱਚ ਵਾਧਾ ਮਿਲੇ, ਦੂਜੇ ਪਾਸੇ ਐਮਐਸਪੀ ਦੇ ਗਰੰਟੀ ਕਾਨੂੰਨ ਦੀ ਵੀ ਮੰਗ ਕੀਤੀ ਜਾ ਰਹੀ ਆ। ਖੈਰ, ਗੰਨੇ ਦੇ ਰੇਟ ਦੇ ਵਿੱਚ ਤਾਂ ਵਾਧਾ ਕਰ ਦਿੱਤਾ, ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਕਦੋਂ ਬਣੇਗਾ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਤਾਂ ਸਰਕਾਰ ਦੇ ਇਸ ਫੈਸਲੇ ਦੇ ਨਾਲ, ਜੋ ਗੰਨੇ ਦਾ ਰੇਟ ਵਧਾਇਆ, ਇਸ ਫੈਸਲੇ ਦੇ ਨਾਲ ਲੱਖਾਂ ਗੰਨਾ ਉਤਪਾਦਕ ਕਿਸਾਨਾਂ ਨੂੰ ਸਿੱਧਾ ਫਾਇਦਾ ਮਿਲੇਗਾ। ਮੰਤਰੀ ਲక్ష్ਮੀ ਨਾਰਾਇਣ ਚੌਧਰੀ ਨੇ ਦੱਸਿਆ ਕਿ ਪਿਛਲੇ 7 ਸਾਲਾਂ ਦੇ ਵਿੱਚ ਯੋਗੀ ਸਰਕਾਰ ਨੇ ਗੰਨੇ ਦੇ ਭਾਅ ਦੇ ਵਿੱਚ ਕੁੱਲ 85 ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕਰ ਦਿੱਤਾ। ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਲਗਭਗ 29 ਲੱਖ ਹੈਕਟੇਅਰ ਜ਼ਮੀਨ ਤੇ ਗੰਨੇ ਦੀ ਖੇਤੀ ਹੁੰਦੀ ਹੈ ਅਤੇ ਦੇਸ਼ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਪ੍ਰਮੁੱਖ ਨਕਦੀ ਫਸਲ ਹੈ। ਇਸ ਤੋਂ ਇਲਾਵਾ ਸਰਕਾਰ ਨੇ ਮਿਲ ਗੇਟ ਤੇ ਢੋਆ ਢੁਆਈ ਦੀ ਕਟੌਤੀ ਦੀ ਸੀਮਾ ਨੂੰ 45 ਰੁਪਏ ਪ੍ਰਤੀ ਕੁਆਂਟਲ ਤੱਕ ਵਧਾ ਦਿੱਤਾ। ਹਾਲਾਂਕਿ ਵੱਧ ਤੋਂ ਵੱਧ 9 ਰੁਪਏ ਪ੍ਰਤੀ ਕੁਆਂਟਲ ਹੀ ਕੱਟੇ ਜਾਣਗੇ। ਤਾਂ ਇਹ ਵੱਡੀ ਰਾਹਤ ਦੀ ਖਬਰ ਹੈ, ਵੱਡੀ ਖੁਸ਼ੀ ਦੀ ਖਬਰ ਆ ਦੇਸ਼ ਦਾ ਅੰਨਦਾਤਾ, ਕਿਉਂਕਿ ਗੰਨੇ ਨੂੰ ਲੈ ਕੇ ਲਗਾਤਾਰ ਕਿਸਾਨਾਂ ਦੇ ਵਿੱਚ ਇਹ ਰੋਸ ਹੁੰਦਾ ਕਿ ਸਾਡਾ ਜਿਹੜਾ ਗੰਨੇ ਦਾ ਰੇਟ ਆ ਉਹ ਵਧਾ ਦਿੱਤਾ ਜਾਵੇ। ਜੇਕਰ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਕਿਸਾਨ ਵੀ ਸੜਕਾਂ ਦੇ ਉੱਤੇ ਅੰਦੋਲਨ ਕਰਦੇ ਨੇ, ਧਰਨੇ ਲਗਾਉਂਦੇ ਨੇ। ਕਾਫੀ ਲੰਬੇ ਸਮੇਂ ਤੱਕ ਪੰਜਾਬ ਦੇ ਵਿੱਚ ਅੰਦੋਲਨ ਚੱਲਦਾ ਰਿਹਾ, ਉਸ ਦੇ ਵਿੱਚ ਗੰਨੇ ਦੇ ਰੇਟ ਦਾ ਵੀ ਵਾਧਾ ਕਰਨ ਦੀ ਮੰਗ ਸੀ। ਪਰ ਹੁਣ ਯੂਪੀ ਸਰਕਾਰ ਦੇ ਵੱਲੋਂ ਇਹ ਵੱਡੀ ਖੁਸ਼ੀ ਦੀ ਖਬਰ ਸੁਣਾ ਕੇ ਕਿਸਾਨਾਂ ਦੇ ਚਿਹਰੇ ਉਹ ਖਿੜਾ ਦਿੱਤੇ ਨੇ। ਆਖਰਕਾਰ ਹੁਣ ਯੂਪੀ ਸਰਕਾਰ ਤੋਂ ਬਾਅਦ ਕੀ ਪੰਜਾਬ ਸਰਕਾਰ ਵੀ ਗੰਨੇ ਦੇ ਰੇਟਾਂ ਦੇ ਵਿੱਚ ਵਾਧਾ ਕਰੇਗੀ ਜਾਂ ਫਿਰ ਹਰਿਆਣਾ ਸਰਕਾਰ ਯੂਪੀ ਸਰਕਾਰ ਦੇ ਵਾਂਗ ਹੀ ਗੰਨੇ ਦੇ ਰੇਟਾਂ ਦੇ ਵਿੱਚ ਵਾਧਾ ਕਰੇਗੀ, ਆਉਣ ਵਾਲਾ ਸਮਾਂ ਦੱਸੇਗਾ।